ਤੁਸੀਂ ਇਲਜ਼ਾਮ ਲਾ ਦਿੰਦੇ ਜੋ ਵੀ ਜੇਲ੍ਹ ਦੇ ਵਿੱਚ ਉਹਦੇ ਕੋਲ ਫੋਨ ਆ, ਉਹ ਫੋਨ ਕਰਕੇ ਬੰਦੇ ਮਰਾ ਰਿਹਾ। ਜੇ ਉਹ ਸਭ ਕੁਝ ਜੇਲ੍ਹ 'ਚ ਬੈਠਿਆ ਕਰ ਰਿਹਾ ਤੇ ਉਹ ਟੱਟੂ ਦੀ ਜੇਲ੍ਹ ਆ। ਫਿਰ ਮਜੀਠੀਏ ਦੀ ਗੱਲ ਸੁਣੋ ਵੀ ਜਿਹਨੂੰ ਆਪ ਨੂੰ ਦੱਸਣਾ ਪਵੇ ਮੈਂ ਐਮਐਲਏ ਆ, ਤੇ ਉਹ ਟੱਟੂ ਦਾ ਐਮਐਲਏ ਆ। ਜੇ ਸਭ ਕੁਝ ਹੀ ਜੇਲ੍ਹ 'ਚ ਅੰਮ੍ਰਿਤਪਾਲ ਨੂੰ ਮਿਲਣ ਦਿਆ, ਉਹ ਤੁਹਾਡਾ ਜਵਾਈ ਆ, ਉਹ ਤੁਹਾਡਾ ਸਰਕਾਰ ਦਾ ਜਵਾਈ ਆ ਵੀ ਉਹਨੂੰ ਜਵਾਈ ਨੂੰ ਵੀਪੀਏ ਵੀਆਈਪੀ ਤੁਸੀਂ ਟ੍ਰੀਟਮੈਂਟ ਉੱਥੇ ਦੇਣ ਦੇ ਜੋ, ਵੀ ਉਹਨੂੰ ਅੰਦਰ ਨਸ਼ਾ ਵੀ ਤੁਸੀਂ ਦੇਣ ਦੇ ਜੋ, ਉਹਨੂੰ ਅੰਦਰ ਫੋਨ ਵੀ ਦੇਣ ਦੇ ਜੋ। ਜੇ ਸਭ ਕੁਝ ਉਹਨੂੰ ਉੱਥੇ ਦੇਣ ਮਿਲਦਿਆ ਵਾ ਤੇ ਉਹ ਫਿਰ ਜੇਲ੍ਹ 'ਚ ਕਿੱਦਾਂ ਆਇਆ? ਤੇ ਫਿਰ ਫਿਰ ਤੁਸੀਂ ਸੁੱਤੇ ਜੋ, ਐਨਐਸਏ ਹਰ ਵਾਰੀ ਵਧਾ ਦਿੰਦੇ, ਫਿਰ ਤੁਸੀਂ ਸੁੱਤੇ। ਤੁਸੀਂ ਉੱਥੇ ਕਿਉਂ ਨਹੀਂ ਨਿਗਰਾਨੀ ਹੁੰਦੀ ਵੀ ਅੰਮ੍ਰਿਤਪਾਲ ਕਿੱਦਾਂ ਕਰੀ ਜਾਂਦਾ ਨਸ਼ਾ? ਉਦਾਂ ਦੇ ਤੁਸੀਂ ਆਂਦੇ ਚਿੜੀ ਉੱਡ ਨਹੀਂ ਸਕਦੀ ਸਾਡੀ ਮਰਜ਼ੀ ਤੋਂ ਬਿਨਾਂ, ਖੰਭ ਨਹੀਂ ਮਾਰ ਸਕਦੀ, ਤੇ ਫਿਰ ਉਹ ਨਸ਼ਾ ਕਿੱਦਾਂ ਕਰੀ ਜਾਂਦੇ ਆ? ਵੀ ਇਹਦਾ ਮਤਲਬ ਆ ਵਾ ਵੀ ਇੱਕ ਸਿਰਫ ਤੁਹਾਡੀ ਚਾਲ ਆ। ਆਂਦੇ ਆ ਵੀ ਰੰਡੀ ਵਸਣਾ ਚਾਹੁੰਦੀ ਆ ਪਰ ਉਹਨੂੰ ਉਂਗਲਾਂ ਵਾਲੇ ਨਹੀਂ ਵਸਣ ਦਿੰਦੇ। ਉਹ ਗੱਲ ਪਤਾ ਕੀ ਹੁੰਦੀ ਆ ਵੀ ਇੱਕ ਜਿਹੜੀ ਆਪਣੇ ਬੱਚਿਆਂ ਦੇ ਸਿਰ ਤੇ ਆਪਣੇ ਘਰ ਵਾਲੇ ਮਰਨ ਤੋਂ ਬਾਅਦ ਚ ਰਹਿਣਾ ਰਹਿੰਦੀ ਆ ਨਾ ਸਹੁਰਿਆਂ ਦੇ ਘਰ, ਤੇ ਤੇਰੇ ਵਰਗੇ ਖੱਚ ਜਾਂ ਜਿਹੜੇ ਆ ਖੱਚ ਮੀਡੀਆ ਵਾਲੇ ਆ ਨਾ, ਉਹ ਆਖਣਗੇ ਇਹ ਫਲਾਣੇ ਨਾਲ ਗੰਦੀ ਓ, ਇਹ ਫਲਾਣੇ ਨਾਲ ਗੱਲਬਾਤ ਹੀ ਇਹਦੀ। ਉਹਨੂੰ ਇੰਨਾ ਕੁ ਜਲੀਲ ਕਰ ਦਿੰਦੇ ਵੀ ਉਹ ਦੁਖੀ ਹੋ ਗਿਆ ਦਿੰਦੀ ਵੀ ਮੈਂ ਘਰ ਹੀ ਛੱਡ ਚੱਲੀ ਆ। ਕਿਉਂ? ਉਹ ਕਰਦੇ ਕੌਣ ਆ? ਉਹ ਸ਼ਰੀਕ ਕਰਦੇ ਵੀ ਜਿੰਨਾ ਪੈਲੀ ਨੱਪਣੀ ਹੁੰਦੀ ਆ। ਤੇ ਹੁਣ ਜਦੋਂ ਤੈਨੂੰ ਪਤਾ ਲੱਗ ਗਿਆ ਸੀ ਵੀ ਤਰਨ ਤਾਰਨ ਮੈਂ ਜਿੱਤ ਨਹੀਂ ਸਕਦਾ, ਕਿਉਂਕਿ ਅਕਾਲੀ ਦਲ ਵੀ ਹੈਵੀ ਹੋ ਗਿਆ ਉੱਥੇ, ਕਾਂਗਰਸ ਵੀ ਉੱਥੇ ਹੈਵੀ ਆ, ਤੇ ਅੰਮ੍ਰਿਤਪਾਲ ਪੂਰਾ ਟੱਕਰ 'ਚ, ਤੇ ਤੈਨੂੰ ਪਤਾ ਸੀ ਵੀ ਤੈਨੂੰ ਕਿਸੇ ਨੇ ਬੇਰੀਆਂ ਵੱਟੇ ਵੀ ਨਹੀਂ ਲੈਣਾ ਉੱਥੇ। ਤੇ ਆਪਣੇ ਤੂੰ ਬਿਆਨਾਂ ਤੋਂ ਮੁੱਕਰਿਆ, ਪਹਿਲਾਂ ਤੂੰ ਲੋਕਾਂ ਨੂੰ ਨਕਾਰਿਆ ਹੋਇਆ, ਹਾਰਿਆ ਹੋਇਆ, ਜ਼ਮਾਨਤ ਜ਼ਬਤ ਕਰਾਈ ਹੋਈ ਜਿਸ ਇਨਸਾਨ ਨੇ, ਉਹਨੂੰ ਤੂੰ ਵੱਡਾ ਲੀਡਰ ਦੱਸ ਕੇ ਸ਼ਾਮਲ ਕੀਤਾ। ਤੇ ਜਿਨ੍ਹਾਂ ਨੇ ਦਰੀਆਂ ਵਿਛਾਈਆਂ ਤੁਹਾਡੇ ਵਾਸਤੇ, ਛਿੱਤਰ ਖਾਦੇ ਅਕਾਲੀਆਂ ਕੋ ਵੀ ਤੇ ਕਾਂਗਰਸੀਆਂ ਕੋ ਵੀ, ਤੇ ਅਜੇ ਵੀ ਉਹ ਖਾਣ ਦੇ ਆ, ਪੂਰੇ ਪੰਜਾਬ 'ਚ ਅਜੇ ਖਾਣ ਦੇ ਵਲੰਟੀਅਰ ਜਿਹੜੇ ਆ, ਤੇ ਉਹਨਾਂ ਨੂੰ ਪਿੱਛੇ ਛੱਡ ਕੇ ਤੇ ਇੱਕ ਨਕਾਰੇ ਹੋਏ ਬੰਦੇ ਨੂੰ ਤੂੰ ਅਗਾੜੀ ਲੈ ਆਂਦਾ। ਦੂਜਾ ਨੰਬਰ, ਜੇ ਅੰਮ੍ਰਿਤਪਾਲ ਕੋ ਨਸ਼ਾ ਉੱਥੇ ਜਾ ਰਿਹਾ, ਅੰਮ੍ਰਿਤਪਾਲ ਕੋ ਨਸ਼ਾ ਜਾ ਰਿਹਾ, ਨਸ਼ਾ ਕਰ ਰਿਹਾ, ਕਦੀ ਉਹ ਹਾਲ ਤੇਰਾ ਵਾ, ਤੇਰੇ ਟੁਕੜ ਬੋਝ ਮੀਡੀਆ ਵਾਲੇ, ਉਹਨਾਂ ਕੋ ਕੋਈ ਹੋਰ ਮੁੱਦਾ ਨਹੀਂ ਹੁੰਦਾ। ਜਦੋਂ ਉਹਨਾਂ ਦੀ ਟੀਆਰਪੀ ਘਟਣ ਲੱਗਦੀ ਆ ਤੇ ਤੇਰੇ ਛਿੱਤਰ ਵੱਜਣ ਲੱਗਦੇ ਆ, ਗੱਲ ਨੂੰ ਦੂਜੇ ਬੰਨੇ ਕਰਨਾ ਹੁੰਦਾ ਵਾ, ਤੇ ਤੂੰ ਉਹ ਗੱਲ ਮੁੱਦਾ ਚੁੱਕ ਲੈਂਦਾ ਵਾ ਅੰਮ੍ਰਿਤਪਾਲ ਦਾ। ਯਾਰ ਜੇ ਉਹ ਸਭ ਕੁਝ ਉਹਨੂੰ ਉੱਥੋਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਆ ਚੀਜ਼ਾਂ ਮਿਲ ਰਹੀਆਂ, ਤੇ ਉਹਨੂੰ ਫਿਰ ਡਿਬਰੂਗੜ੍ਹ ਰੱਖਿਆ ਕਿਉਂ ਆ? ਉਹਨੂੰ ਲਿਆਓ ਪੰਜਾਬ ਦੀ ਜੇਲ੍ਹ 'ਚ, ਇਹੋ ਜਿਹੇ ਕਿਸੇ ਕਮਰੇ 'ਚ ਦਿਓ ਭੈਣ ਚੋਦ ਜਿੱਥੇ ਉਹ ਸਾਹ ਨਾ ਆਵੇ ਉਹਦਾ। ਫਿਰ ਕਰੋ ਪਰ ਪਾਬੰਦੀ ਪੂਰੀ ਉਰ ਤੇ, ਤੇ ਲੋਕਾਂ ਨੂੰ ਜਨਤਕ ਕਰੋ, ਆਹ ਵੇਖੋ ਜੀ ਉੱਥੇ ਨਸ਼ਾ ਕਰਦਾ ਸੀ, ਅਸੀਂ ਲਿਆ ਕੇ ਇਹਨੂੰ ਸੁੱਟਿਆ ਜੋ ਜੇਲ੍ਹ ਦੇ ਵਿੱਚ, ਇਹ ਮਰਨ ਦਿਆ ਜੋ ਨਸ਼ੇ ਨਾਲ, ਇਹਨੂੰ ਨਸ਼ਾ ਨਹੀਂ ਅਸੀਂ ਖਾਣ ਕਰਨ ਦੇਣਾ।
ਤਾਂ ਪਤਾ ਲੱਗੇ ਪਬਲਿਕ ਨੂੰ। ਫਿਰ ਉਹ ਡਿਬਰੂਗੜ੍ਹ ਉਹਨੂੰ ਰੱਖਣ ਦਾ ਕੀ ਫਾਇਦਾ ਜੇ ਉਹਦੇ ਕੋਲ ਫੋਨ ਵੀ ਆ, ਉਹ ਨਸ਼ਾ ਵੀ ਕਰਦਾ ਵਾ, ਉਹ ਹਰ ਇੱਕ ਚੀਜ਼ ਦਾ ਮਾੜੀਆਂ ਚੰਗੀਆਂ ਚੀਜ਼ਾਂ ਦਾ ਆਦੀ ਹੋ ਗਿਆ, ਤੇ ਉਹਨੂੰ ਫਿਰ ਪੰਜਾਬ ਲਿਆ ਕੇ ਇਹੋ ਜਿਹੇ ਕਮਰੇ ਦੇ ਸੁੱਟੋ, ਨਾਲੇ ਪਬਲਿਕ ਨੂੰ ਦੱਸੋ, ਉਹਦਾ ਕਰਾਓ ਮੈਡੀਕਲ, ਦੱਸੋ ਜਨਤਾ ਨੂੰ, ਸਾਬਤ ਕਰੋ ਵੀ ਆਹ ਵੇਖੋ ਜੀ ਨਸ਼ਾ ਕਰਦਾ, ਆਹ ਕੁਝ ਕਰਦਾ, ਤਾਂ ਕਰਕੇ ਅਸੀਂ ਇਹਨੂੰ ਰੱਖਿਆ, ਤੇ ਬੰਦਾ ਹੀ ਮਾੜਾ ਮਾੜਾ। ਤੇ ਜਦੋਂ ਭਣਵਈਏ ਨੂੰ ਤੁਸੀਂ ਡਿਬਰੂਗੜ੍ਹ ਸੁੱਟ ਕੇ ਉਹਨੂੰ ਸਾਰੀਆਂ ਦੇ ਸਹੂਲਤਾਂ ਮਿਲਦੀਆਂ ਵਾ, ਤੇ ਫਿਰ ਭਣਵਈਏ ਨੂੰ ਉੱਥੇ ਸੁੱਟਿਆ ਕਿਉਂ ਜੋ ਡਿਬਰੂਗੜ੍ਹ? ਉਹਨੂੰ ਲਿਆਓ ਪੰਜਾਬ ਦੇ ਵਿੱਚ, ਪਬਲਿਕ ਦੇ ਵਿੱਚ ਉਹਨੂੰ ਛੱਡੋ ਸਗੋਂ, ਤੇ ਪਤਾ ਲੱਗੇ ਵੀ ਉਹ ਜਦੋਂ ਕਿਤੇ ਪੀ ਪਾ ਕੇ ਕਿਤੇ ਨਸ਼ਾ ਡਿੱਗਾ ਹੋਊਗਾ, ਜਾਂ ਉਹਨੂੰ ਚਾਰ ਬੰਦੇ ਸਵੇਰੇ ਮਿਲ ਜਾਣਗੇ ਉਹਦੇ ਘਰ, ਤੇ ਉਹ ਨਸ਼ੇ ਨਾਲ ਧੁੱਤ ਹੋਇਆ, ਉਹਦੇ ਵਾਲ ਉਹਦੇ ਖਿਲਰੇ ਹੋਣਗੇ, ਲੋਕਾਂ ਨੂੰ ਪਤਾ ਲੱਗੂ ਵੀ ਇਹ ਤੇ ਨਸ਼ਾ ਵਾਕਈ ਕਰਦਾ। ਇਹ ਭਗਵੰਤ ਮਾਨ ਜੀ, ਹੁਣ ਉਹ ਗੱਲਾਂ ਨਹੀਂ ਚੱਲਣੀਆਂ। ਤੂੰ ਬਣ ਗਿਆ ਬੇਅੰਤਾ ਬੁੱਚੜ, ਤੇ ਬੁੱਚੜ ਦੇ ਮੁੜ ਕੇ ਪੱਟ ਵੀ ਨਹੀਂ ਲੱਭੇ ਉਹਦੇ। ਹਾਂਜੀ, ਕਿੱਦਾਂ ਜੀ, ਤਗੜੇ ਹੋ ਜੋ। ਆਂਦੇ ਆ ਇਲੈਕਸ਼ਨ ਆ ਗਈ ਆ ਫਿਰ ਤਰਨਤਾਰਨ ਸਾਹਿਬ ਦੇ ਵਿੱਚ। ਪਰ ਅੱਜ ਸਵੇਰੇ ਖਬਰਾਂ ਸੁਣਦਿਆਂ ਹਾਂ, ਟੁਕੜਪੋਚ ਜਿਹੜੇ ਦੋ ਕੇ ਮੀਡੀਆ ਵਿਕਾਊ ਆਪਣੇ ਆਪ ਨੂੰ ਬੜੇ ਆਂਦੇ ਕਿਸਾਨਾਂ ਦੇ ਹਮਦਰਦ ਆ, ਇਹ ਨਿਊਜ਼ ਚਲਾਉਂਦੇ ਸੀ ਵੀ ਅੰਮ੍ਰਿਤਪਾਲ ਦੇ ਸਾਥੀਆਂ ਨੇ ਬਿਆਨ ਲਿਖਾ ਤੇ ਆ, ਦਰਜ ਕਰਾ ਤੇ ਆ ਵੀ ਅੰਮ੍ਰਿਤਪਾਲ ਨਸ਼ਾ ਕਰਦਾ। ਠੀਕ ਹੈ ਜੀ, ਮੰਨਦੇ ਆ ਜੋ ਤੁਸੀਂ ਕਹਿਤਾ ਸੱਚ ਆ ਜੀ। ਪਰ ਮੈਂ ਭਗਵੰਤ ਨੂੰ ਇੱਕ ਗੱਲ ਪੁੱਛਣਾ ਚਾਹੁੰਦਾ ਵਾਂ ਵੀ ਤੇਰੀ ਪੁਲਿਸ, ਤੇਰਾ ਲੋਕਤੰਤਰ, ਕਿਉਂਕਿ ਸਭ ਕੁਝ ਹੁਣ ਤੇਰੇ ਕੋਲ ਚੱਲਣ ਦਿਆ, ਲੋਕਤੰਤਰ ਤੇ ਮਰ ਗਿਆ ਵਾ, ਹੁਣ ਤੇ ਤੇਰਾ ਡੰਡਾ ਪਰੇਡ ਹੀ ਚੱਲਣ ਦਿਆ। ਤੇ ਸਿਰਫ ਉਦੋਂ ਹੀ ਇਹ ਕਿਉਂ ਬਿਆਨ ਆਉਂਦੇ ਆ ਜਦੋਂ ਤੇਰੀ ਧੌਣ ਤੇ ਕਿੱਲਾ ਕੋਈ ਨਾ ਕੋਈ ਗੋਡਾ ਰੱਖਦਾ ਵਾ, ਤੇਰੀ ਜਿਹੜੀ ਧੌਣ 'ਚ ਕਿੱਲਾ ਵਾ ਨਾ, ਉਹਨੂੰ ਨੱਪਣ ਦੀ ਕੋਸ਼ਿਸ਼ ਕਰਦਾ ਵਾ।